ਚੱਲੇ ਅਸੀਂ ਬਾਲਣ ਵੱਢਣ। ਆਹ ਰੱਸਾ ਇਕੱਠਾ ਕਰ ਲਿਆ ਅਸੀਂ, ਹੁਣ ਅਸੀਂ ਜਾਵਾਂਗੇ ਅਦਲੀਵਾਲ। ਲਓ ਵੀ ਇਹ ਟਰੈਕਟਰ ਆ ਗਿਆ ਜੇ ਕਾਬੂ ਸਾਡੇ ਹੁਣ। ਇਹ ਆ ਗਏ ਪਿੰਡ ਕਮੋਈ, ਇੱਥੋਂ ਹੁਣ ਜਾਵਾਂਗੇ ਅਦਲੀਵਾਲ ਪਿੰਡ 'ਚ। ਕੁਛ ਬੰਦੇ ਸਾਡੇ ਹੋਰ ਆ ਗਏ ਨੇ।
ਤੂੰ ਵੀ ਆ ਜਾ। ਤੇ ਹੋਰ ਤੂੰ ਇੱਥੇ ਕਰ। ਆ ਇੱਧਰ। ਨਹੀਂ, ਉਹਨੂੰ ਕੱਲਾ।
ਬਹੁਤ ਜਾਮ ਲੱਗ ਚੁੱਕਾ ਹੈ ਗਾੜੀ। ਓਏ। ਲਓ ਵੀ ਆ ਮੁੜ ਗਏ ਜੀ ਅਸੀਂ ਅਦਲੀਵਾਲ ਪਿੰਡ ਤੋਂ। ਇੱਥੋਂ ਗਾਂਹ ਜਾ ਕੇ ਥੋੜ੍ਹਾ ਜਿਹਾ ਫੇਰ ਆਉਣਾ ਪਿੰਡ ਅਦਲੀਵਾਲ। ਲਓ ਜੀ, ਪਹੁੰਚ ਗਏ ਹੁਣ ਅਸੀਂ ਜਿੱਥੇ ਮੁੱਢ ਸਾਡਾ। ਆਹ ਪਿਆ ਜੇ ਮੁੱਢ। ਇਹ ਮੁੱਢ ਨੂੰ ਅਸੀਂ ਲੱਦਣਾ ਟਰਾਲੀ 'ਚ, ਫੇਰ ਤੇ ਥੋੜ੍ਹਾ ਗਾਂਹ ਜਾਣਾ, ਉੱਥੇ ਵੀ ਬਾਲਣ ਪਿਆ ਸਾਡਾ, ਕਿਸੇ ਨੇ ਸੇਵਾ 'ਚ ਪਾਇਆ ਸੀ। ਹੁਣ ਇਹਨੂੰ ਵੇਹਨੇ ਸਕੀਮ ਜਿਹੀ ਨਾਲ ਕਿੱਦਾਂ ਲੱਦਣਾ ਗੱਡੀ 'ਚ, ਟਰਾਲੀ 'ਚ। ਆ ਵੀ ਬੰਬੀ ਚੱਲ ਪਈ ਪਾਣੀ ਪੀਣ ਨੂੰ। ਤੇ ਇੱਥੋਂ ਅਸੀਂ ਇੱਥੇ ਕਰਦਾ ਮੁੱਢ, ਆ ਵੇਖੋ। ਮੰਨੀ ਸਾਹਿਬ ਤੇਰਾ ਸੌ ਸਹੀ ਹੋ ਗਿਆ, ਮਿੱਟੀ ਪੁੱਟੀ ਵਿਚਾਰੇ ਨੇ, ਆ ਵੇਖੋ। ਲੋ ਵੀ ਹੁਣ ਆਹ ਟੋਏ ਪੁੱਟ ਗਏ ਨੇ ਦੋਵੇਂ ਬੰਨੇ ਅਸੀਂ, ਇੱਕ ਇੱਧਰ ਇੱਕ ਇੱਧਰ। ਇਹਦੇ ਵਿੱਚ ਅਸੀਂ ਸੁੱਟਾਂਗੇ ਟਰਾਲੀ। ਟਰਾਲੀ ਨੀਵੀਂ ਹੋ ਜਾਊਗੀ, ਫਿਰ ਉਹਨੂੰ ਮੁੱਢ ਨੂੰ ਖਿੱਚਾਂਗੇ ਟਰੈਕਟਰ ਨਾਲ, ਸਿੱਧਾ ਟਰਾਲੀ ਦੇ ਵਿੱਚ ਆ ਜਾਏਗਾ। ਪੱਕਾ ਪੈਂਚਰ ਲਾ ਤਾ ਹੁਣ ਅਸੀਂ, ਡੂੰਘੀ ਕਰ ਲਈ ਟਰਾਲੀ। ਹੁਣ ਟਰੈਕਟਰ ਨਾਲ ਗਾਂਹ ਖਿੱਚਾਂਗੇ ਤੇ ਮੁੱਢ ਸਾਰਾ ਵਿੱਚ ਚੱਲ ਜੂ ਇਹਦੇ।
ਡਾਲਾ ਗਿਆ। ਡਾਲਾ ਗਿਆ।
ਨਹੀਂ ਜਾਂਦਾ ਡਾਲਾ।
ਗਲਤ ਪੈ ਗਿਆ ਰੱਸਾ। ਕਿੱਥੋਂ ਪਾਉਣਾ? ਉਹ ਮਗਰਲੇ ਬੰਨੇ। ਉਹ ਸਾਈਡ। ਆ ਜਾਓ ਫਿਰ ਧੱਕਾ
ਫੜੋ ਉੱਠ ਦਾ। ਲੋ ਵੀ ਆ ਮੁੱਢ ਸਾਡਾ ਪੁੱਠਾ ਪੈ ਗਿਆ, ਹੁਣ ਸਿੱਧਾ ਕਰਨ ਡਏ ਇਹਨੂੰ ਅਸੀਂ, ਹੋਣ ਨਹੀਂ ਡਿਆ। ਓ ਮਿੱਤਰੋ, ਕਿੱਥੋਂ ਡਏ ਅਸੀਂ ਟਰੈਕਟਰ ਚਾੜ੍ਹ ਕੇ ਤਾਂ, ਉਧਰ ਪਰਲੇ ਬੰਨੇ ਟੋਇਆ, ਇੱਧਰਲੇ ਬੰਨੇ ਥੋੜ੍ਹਾ ਰਾਹ ਮਾੜਾ।
ਮੁੱਢ ਹੈਗਾ ਥੋੜ੍ਹਾ ਚੌੜਾ। ਮਿਸਟਰ ਘੁੱਗੀ ਸਿੰਘ ਵੀ ਆ ਗਏ ਨੇ ਸਾਡੇ ਹਲਵਾਈ, ਜਿਹੜੇ ਅਨੰਦਪੁਰ ਸਾਹਿਬ ਨਾਲ ਜਾਣੇ ਆ।
ਉਹ ਪਈ ਟਾਇਰ ਫੜ ਕੇ ਆਈਆਂ, ਉਹ ਟਾਇਰ।
ਬਸ। ਲਓ ਵੀ ਹੁਣ ਫੇਰ ਰੱਸਾ ਪਾ ਲਿਆ, ਵੇਹਨੇ ਆਂ ਚੜ੍ਹਦਾ ਕਿ ਨਹੀਂ ਤਾਂ। ਆਸਤੇ ਆਸਤੇ। ਬਾਬੇ ਇੱਧਰ ਆ, ਇਹ ਫੇਰ ਇੱਧਰ ਆ ਜਾਣਾ ਫੇਰ। ਰੱਸਾ ਇਹ ਰੱਸਾ ਟੁੱਟਦਾ ਜਾਂਦਾ ਹੋਵੇ ਮੈਂ।
ਐਡੀ ਦੂਰ ਨਹੀਂ ਆਉਂਦਾ ਇਹ।
ਉਹ ਫੇਰ ਚਲ ਗਿਆ ਉਧਰ ਹੀ ਆਵੇ ਹੈ। ਨਹੀਂ, ਨਹੀਂ। ਗਲਤ ਹੋ ਗਿਆ ਕੰਮ ਫੇਰ।
ਇਹ ਫੇਰ ਥੋੜ੍ਹਾ
ਕੀ ਕਰਦੇ ਯਾਰ। ਵਹੀ ਬਾਤ। ਬੜਾ ਜ਼ੋਰ ਲਾ ਕੇ ਵੇਖ ਲਿਆ ਸੀ, ਨਹੀਂ ਚੜ੍ਹਨ ਡਿਆ ਤਾਂ। ਹੁਣ ਇੱਕ ਕੰਮ ਇਹਨੇ ਕਰਕੇ ਜੇ ਲੱਗ ਗਿਆ ਠੀਕ ਹੈ, ਨਹੀਂ ਤੇ ਫੇਰ। ਲਓ ਵੀ ਮਸਾਂ ਲੱਦਿਆ ਗਿਆ ਜੇ ਮੁੱਢ, ਆਹ ਨੂੰ ਖੋਲ੍ਹਣੇ ਪਏ ਜੰਗਲੇ ਦੀ ਸਾਈਡ ਤੋਂ। ਫੇਰ
ਚਾਬੀ ਵੇਖਣੀ ਆ।
ਉੱਥੋਂ ਲੱਦ ਕੇ ਇੱਥੇ ਲੈ ਆਂਦਾ। ਚਾਹ ਲੈ ਕੇ ਆਉਂਦਾ ਬੰਦਾ ਕੋਈ, ਚਾਹ ਪੀ ਕੇ ਫੇਰ ਜਾਂਦੇ ਆ। ਲਓ ਵੀ ਤੀਜੇ ਘਰੋਂ ਵੀ ਲੱਦ ਲਿਆ ਜੇ ਬਾਲਣ। ਹੁਣ ਚੱਲੇ ਅਸੀਂ ਚੌਥੀ ਜਗ੍ਹਾ ਤੇ। ਕੀ ਕਰਨ ਡਿਆ ਤੂੰ? ਬਹਿ ਜਾ। ਵੇ ਨੂਰੀ।
ਓਏ ਮੰਨੀ, ਮੇਰੇ ਘਰ ਵੱਲ ਪਾ ਲਿਓ। ਮੈਂ ਬਾਲਣ ਦਿੰਦਾ ਦੋ ਬੈੱਡ। ਦੋ ਬੈੱਡ ਮੇਰੇ ਵੱਲੋਂ।
ਤੇਰੇ ਨਾਲ ਦੋ ਬੈੱਡ? ਹਾਂ, ਠੀਕ ਆ। ਇੱਧਰ ਆ ਗਿਆ ਜੀ ਏਅਰਪੋਰਟ। ਲਓ ਵੀ ਗਏ ਜੇ ਹੁਣ ਅਸੀਂ ਪਹੁੰਚ। ਇਹ ਬਾਲਣ ਉੱਤੋਂ ਨਹੀਂ ਹੋਣਾ, ਥੱਲੇ ਥੱਲੇ। ਆਹ ਬਾਲਣ ਲੱਦਣਾ ਆਪਾਂ ਗੱਡੀ 'ਚ ਮੇਲੇ ਜਾਣ ਲੱਗਿਆਂ। ਆਹ ਮੁੱਢ ਬਹੁਤ ਭਾਰਾ, ਇਹਨੇ ਬਹੁਤ ਜ਼ੋਰ ਕਰਾਇਆ ਸਾਡੇ ਸਾਰਿਆਂ ਦਾ।
ਇਹਦੇ ਲਈ ਕਿਰਪੈਨ ਮੰਗਾਉਣੀ ਪੈਣੀ ਏ ਝੋਨਾ।
ਕਿਰਪੈਨ ਨਹੀਂ, ਕਰੇਨ। ਲਓ ਵੀ ਉਹ ਲਿਆਂਦਾ ਟਰੈਕਟਰ ਥੱਲੇ। ਇੱਥੇ ਹੁਣ ਲਾਵਾਂਗੇ ਮੁੱਢ ਮਾਢ ਜਿਹੜੇ ਹੈਗੇ ਆ।
ਲਓ ਜੀ, ਬਾਕੀ ਬਾਲਣ ਲਾਹ ਲਿਆ ਜੀ ਅਸੀਂ ਓਹੜਾ। ਉਹ ਵੱਡਾ ਮੁੱਢ ਨਾ, ਉਹਦੇ ਵਾਸਤੇ ਅਸੀਂ ਪਾਈਪਾਂ ਲੈਣ ਆਏ ਆਹ ਵਾਲੀਆਂ।
ਤੇਰਾ ਲੱਥਣਾ।
ਤੇ ਥੱਲੇ ਸੁੱਟਤੀਆਂ ਆ ਪਈਆਂ ਦੋ।
ਇੱਕ ਗੱਡੀ, ਇੱਕ ਥੱਲੇ।
ਹੁਣ ਜਾਣੇ ਥੱਲੇ। ਕੋਕ ਦੀ ਸੇਵਾ ਕੀਤੀ ਬੰਦਿਆਂ ਵੱਲੋਂ। ਦੋ ਬੋਤਲਾਂ ਦੀ ਆਵੇ।
ਉਰੇ ਆ ਮੀਰ ਵੀਰ।
ਤੂੰ ਨਾਲ ਜਾਣਾ ਉੱਥੇ।
ਕਿੱਥੇ ਜਾਣਾ ਵਾ?
ਟਰਾਲੀ ਸਾਰੇ ਡਿੱਗ ਪਈ, ਪਰ ਮੁੱਢ ਨਹੀਂ ਥੱਲੇ ਉਤਰਿਆ। ਲਓ ਵੀ, ਸ਼ਾਮਾਂ ਦੇ ਵੱਜ ਗਏ ਜੇ 4, ਅਜੇ ਤੱਕ ਨਹੀਂ ਸਾਡੇ ਕੋਲ ਲੱਥਾ ਮੁੱਢ। ਬਹੁਤ ਭਾਰਾ ਏ। ਇਹਨੇ ਲੱਦਣ ਲੱਗਿਆਂ ਵੀ ਬੜਾ ਖੱਪ ਕਰਾਇਆ ਤੇ ਲਾਹੁਣ ਲੱਗਿਆਂ ਵੀ ਹੁਣ ਬੜਾ। ਹੁਣ ਵੇਹਨੇ ਕੀ ਹਿਸਾਬ ਕਿਤਾਬ ਆ, ਜੇ ਹੁਣ ਲੱਥ ਗਿਆ ਠੀਕ, ਨਹੀਂ ਤੇ ਭੱਜ ਜਾਣਾ ਸੀ ਇਹਦੇ।
ਵੀਰ ਜੀ, ਮੱਤ ਵੱਜੀ ਸਵੇਰ ਦੀ, 8 ਵਜੇ ਦੇ ਆਏ, ਰੋਟੀ ਖਾਧੀ ਨਹੀਂ। ਦੋ ਬੋਤਲਾਂ ਪਰ ਅਸੀਂ ਕੋਕ ਦੀਆਂ ਪੀ ਗਏ ਮਿੰਟੋ ਮਿੰਟ।
ਲਓ ਵੀ ਮਿੱਤਰੋ, ਬਹੁਤ ਮੁਸ਼ਕਿਲ ਲੱਥਾ ਜੇ। ਆਹ ਪਿਆ ਜੇ ਧੌਣ ਪਰਨੇ ਸੁੱਟਦਾ ਅਸੀਂ ਥੱਲੇ।
ਕੱਸੋ, ਕੱਸੋ।
ਹੁਣ ਆਹ ਕੱਸਦੀ ਏ ਜਾਲੀ ਜੀ ਸਾਈਡ ਵਾਲੀ। ਲਓ ਵੀ, ਕੰਮ ਖਤਮ ਹੋ ਗਿਆ, ਹੁਣ ਚੱਲੇ ਅਸੀਂ ਘਰ ਨੂੰ। ਸਵੇਰ ਦਾ ਵਲੌਗ।
ਐਂਡ ਤੇ ਆ ਗਏ ਬੱਤੇ ਪਿਆਉਣ।
ਬੱਤੇ ਪਿਆਉਣ ਆਏ ਮੁੰਡੇ ਦੋਵੇਂ ਜਣੇ ਆੜ ਤੇ ਆਓ। ਇਹਨਾਂ ਦੋਵਾਂ ਵੱਲੋਂ ਸੇਵਾ ਕੀਤੀ ਗਈ ਕੋਕ ਦੀ।
ਇਹਦੇ ਬਾਰੇ ਕੁਛ ਦਾਤਰ ਚਲਾਉਣ ਦਾ।
ਮੰਨੀ, ਉਹ ਜਤਨ। ਇਹਦੇ ਵੱਲੋਂ ਤੇ ਇਹਦੇ ਵੱਲੋਂ ਕੋਕ ਦੀ ਸੇਵਾ ਨਿਭਾਈ ਗਈ। ਅਰਜਨ।
ਨਹੀਂ, ਨਹੀਂ।
ਸੇਠੀ ਦਾ।
20 ਰੁਪਏ ਬਚੇ ਜੇ। ਆਹ ਵੇਖੋ।
ਕੋਈ ਸੇਠੀ ਵੀਰ ਆ, ਉਹਨੇ ਕੋਕ ਦਾ ਪਿਆਈ ਆ।
ਇਹ ਗੁੱਲ ਪਾਉਣਗੇ ਇਹਨਾਂ ਦੀ।